ਆਖਰ ਨੂੰ ਚੁਪਹਿਰਾ ਜਪ ਤਪ ਸਮਾਗਮ ਤੇ ਕਿੰਤੂ ਪਰੰਤੂ ਕਿਉਂ? ਕਿਉਂਕਿ ਸੰਗਤ ਦੇਖ ਸਕਦੇ ਹੋ, ਬਾਬਾ ਦੀਪ ਸਿੰਘ ਨੂੰ ਬੜਾ ਪਿਆਰ ਕਰਦੀ ਹੈ।
ਚੁਪਹਿਰੇ ਸਾਹਿਬ ਦੇ ਕਿੰਤੂ ਪਰੰਤੂ ਕਰਨ ਵਾਲਿਓ, ਇੱਕ ਗੱਲ ਮੈਨੂੰ ਇਹ ਦੱਸੋ, ਜੇ ਇੱਥੇ ਜਪਜੀ ਸਾਹਿਬ ਜੀ ਦੇ ਪੰਜ ਪਾਠ ਕੀਤੇ ਜਾਂਦੇ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ, ਗੁਰਬਾਣੀ ਹੀ ਪੜ੍ਹੀ ਜਾਂਦੀ ਹੈ ਕੇਵਲ। ਇੱਥੇ ਕੋਈ ਦੂਜਾ ਕੋਈ ਜਾਦੂ ਟੂਣਾ, ਧਾਗਾ ਤਵੀਤ, ਕੋਈ ਇਹੋ ਜਿਹੀ ਗੱਲ ਨਹੀਂ। ਐਤਵਾਰ ਤੇ ਤਾਂ ਹੈਗਾ ਜੀ, ਕਈਆਂ ਨੂੰ ਕੰਮਕਾਰ ਵਿਹਾਰ ਤੇ ਜਾਂਦੇ ਆਉਂਦੇ, ਐਤਵਾਰ ਛੁੱਟੀ ਦਾ ਦਿਨ ਹੁੰਦਾ ਹੈ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੰਗਤ ਪਹੁੰਚਦੀ ਹੈ ਔਰ ਇੱਥੇ ਆ ਕੇ ਖੁਸ਼ੀਆਂ ਪ੍ਰਾਪਤ ਕਰਦੀ ਹੈ। ਗਰਮੀ ਦਾ ਮੌਸਮ ਹੈ ਔਰ ਸੰਗਤ ਫਿਰ ਵੀ ਇੱਥੇ ਪਹੁੰਚੀ ਹੋਈ ਹੈ। ਸੰਗਤ ਨਾਲ ਗੱਲਬਾਤ ਕਰਦੇ ਹਾਂ। ਚੁਪਹਿਰਾ ਜਪ ਤਪ ਸਮਾਗਮ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੋਈ ਹੈ ਅਤੇ ਹਰ ਐਤਵਾਰ ਨੂੰ ਇਸੇ ਤਰ੍ਹਾਂ ਹੀ ਸੰਗਤ ਇੱਥੇ ਆ ਕੇ ਸੇਵਾ ਕਰਦੀ ਹੈ ਔਰ ਲੰਗਰ ਤਿਆਰ ਕੀਤੇ ਜਾ ਰਹੇ ਨੇ। ਸੰਗਤਾਂ ਬੜੀ ਦੂਰੋਂ ਦੂਰੋਂ ਆਉਂਦੀਆਂ ਨੇ ਤੇ ਆ ਕੇ ਸੇਵਾ ਕਰਦੀਆਂ ਨੇ। ਸੋ ਚੁਪਹਿਰਾ ਜਪ ਸਮਾਗਮ, ਅੱਜ ਭਾਵੇਂ ਧੁੱਪ ਬਹੁਤ ਹੈ, ਫਿਰ ਵੀ ਸੰਗਤ ਦਾ ਇਕੱਠ ਬਹੁਤ ਦੇਖਣ ਯੋਗ ਹੈ। ਪਰ ਕਈ ਲੋਕ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਜੋ ਕਿ ਚੁਪਹਿਰਾ ਜਪ ਸਮਾਗਮ ਤੇ ਕਿੰਤੂ ਪਰੰਤੂ ਕਰਦੇ ਨੇ ਕਿ ਕਿਉਂ ਇੱਥੇ ਇੰਨੀ ਸੰਗਤ ਹਰ ਐਤਵਾਰ ਨੂੰ ਪਹੁੰਚਦੀ ਹੈ। ਤੇ ਧੰਨ ਧੰਨ ਬਾਬਾ ਦੀਪ ਸਿੰਘ ਦੀ ਕਿਰਪਾ ਹੈ, ਜਿਨ੍ਹਾਂ ਦੇ ਸਦਕਾ ਅਪਾਰ ਕਿਰਪਾ ਹੁੰਦੀ ਹੈ ਅਤੇ ਸੰਗਤ ਇੱਥੇ ਆ ਕੇ ਹਾਜ਼ਰੀ ਭਰਦੀ ਹੈ। ਸੋ ਸੰਗਤ ਦਾ ਠਾਠਾਂ ਮਾਰਦਾ ਇਕੱਠ, ਪਰ ਆਖਰ ਨੂੰ ਚੁਪਹਿਰਾ ਜਪ ਸਮਾਗਮ ਤੇ ਕਿੰਤੂ ਪਰੰਤੂ ਕਿਉਂ? ਕਿਉਂਕਿ ਸੰਗਤ ਦੇਖ ਸਕਦੇ ਹੋ, ਬਾਬਾ ਦੀਪ ਸਿੰਘ ਨੂੰ ਬੜਾ ਪਿਆਰ ਕਰਦੀ ਹੈ। ਭਾਗਾਂ ਵਾਲੀ ਸੰਗਤ ਜਿਹੜੀ ਇੱਥੇ ਆ ਕੇ ਹਾਜ਼ਰੀ ਭਰਦੀ ਹੈ, ਸੇਵਾ ਕਰਦੀ ਹੈ, ਗਰਮੀ ਹੋਵੇ, ਸਰਦੀ ਹੋਵੇ। ਪਰ ਅਕਸਰ ਹੀ ਦੇਖਣ ਨੂੰ ਮਿਲਿਆ, ਕੁਝ ਲੋਕ ਫੇਸਬੁੱਕਾਂ ਦੇ ਉੱਤੇ ਚੁਪਹਿਰਾ ਜਪ ਸਮਾਗਮ ਨੂੰ ਲੈ ਕੇ ਕਿੰਤੂ ਪਰੰਤੂ ਕਰਦੇ। ਬਾਬਾ ਜੀ, ਕਿੰਤੂ ਪਰੰਤੂ ਕਈ ਲੋਕ ਕਰਦੇ ਨੇ, ਪਰ ਬਾਬਾ ਦੀਪ ਸਿੰਘ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਤੁਸੀਂ ਵੇਖੋ ਕਿ ਵੱਡੀ ਗਿਣਤੀ ਵਿੱਚ ਪਹੁੰਚੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਬਾਬਾ ਦੀਪ ਸਿੰਘ ਸ਼ਹੀਦਗੰਜ ਚੱਟੀਵਿੰਡ ਚੌਂਕ 'ਚ ਜੋ ਨਜ਼ਾਰਾ ਵੇਖ ਰਹੇ ਹੋ, ਚੁਪਹਿਰੇ ਦੀ ਜੋ ਬਖਸ਼ਿਸ਼ ਹੈ, ਇਹ ਤੇ ਤੁਸੀਂ ਵੇਖੋ, ਕੋਈ ਕੀਰਤਨ ਦਰਬਾਰ ਅੱਜ ਤੋਂ 10-15 ਸਾਲ ਪਿੱਛੇ ਵੇਖੋ ਕੋਈ ਹੁੰਦੇ ਸੀ ਤੇ ਸੰਗਤ ਦੇ ਪ੍ਰੇਮੀ ਜਿਹੜੇ ਕੀਰਤਨ ਤੋਂ ਪਾਠ ਵੇਲੇ ਹੁੰਦੇ ਸੀ, ਦੋ ਚਾਰ ਜਣੇ ਹੁੰਦੇ ਸੀ। ਜੇ ਚੁਪਹਿਰਾ ਸਾਹਿਬ ਦਾ ਨਾਂ ਹੈ ਤੇ ਸੰਗਤ ਹਜ਼ਾਰਾਂ ਲੱਖਾਂ ਦੇ ਹਿਸਾਬ ਨਾਲ ਇਕੱਠ ਹੈ। ਅੱਜ ਤੁਸੀਂ ਤੱਕੋ ਨਜ਼ਾਰਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰੇ ਸਾਹਿਬ ਦਾ। ਚੁਪਹਿਰੇ ਸਾਹਿਬ ਦੇ ਕਿੰਤੂ ਪਰੰਤੂ ਕਰਨ ਵਾਲਿਓ, ਇੱਕ ਗੱਲ ਮੈਨੂੰ ਇਹ ਦੱਸੋ, ਜੇ ਇੱਥੇ ਜਪਜੀ ਸਾਹਿਬ ਜੀ ਦੇ ਪੰਜ ਪਾਠ ਕੀਤੇ ਜਾਂਦੇ ਨੇ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਜੇ ਚੌਪਈ ਸਾਹਿਬ ਜੀ ਦੇ ਦੋ ਪਾਠ ਹੁੰਦੇ ਨੇ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਹੈ।
ਜੇ ਸੁਖਮਨੀ ਸਾਹਿਬ ਜੀ ਦਾ ਪਾਠ ਹੁੰਦਾ ਏ, ਗੁਰੂ ਅਰਜਨ ਦੇਵ ਜੀ ਦੀ ਬਾਣੀ ਏ। ਜੇ ਆਨੰਦ ਸਾਹਿਬ ਜੀ ਦਾ ਪਾਠ ਹੁੰਦਾ ਏ, ਗੁਰੂ ਅਮਰਦਾਸ ਜੀ ਦੀ ਬਾਣੀ ਏ। ਜੇ ਅਰਦਾਸ ਹੁੰਦੀ ਏ, ਹੁਕਮਨਾਮਾ ਹੁੰਦਾ ਏ, ਗੁਰੂ ਗ੍ਰੰਥ ਸਾਹਿਬ ਜੀ ਤੋਂ ਹੁੰਦਾ ਏ। ਤੇ ਆਪ ਜੀ ਤੱਕੋ, ਇਹਦੇ ਵਿੱਚ ਤੇ ਕਿੰਤੂ ਪਰੰਤੂ ਵਾਲੀ ਕੋਈ ਗੱਲ ਹੀ ਨਹੀਂ। ਆਪ ਜੀ ਉਦੋਂ ਸਹੀ ਸੀ ਜਦੋਂ ਸਿੱਖ ਕੌਮ ਦੂਜਿਆਂ ਦੇ ਡੇਰਿਆਂ ਤੇ, ਦੂਜੇ ਅਸਥਾਨਾਂ ਤੇ ਜਾਂਦੀ ਸੀ। ਇਹ ਤੁਸੀਂ ਸ਼ੁਕਰ ਕਰੋ ਲੱਖ ਲੱਖ, ਗੁਰੂ ਗੋਬਿੰਦ ਸਿੰਘ ਜੀ, ਗੁਰੂ ਰਾਮਦਾਸ ਜੀ ਆਪ ਕਿਰਪਾ ਕਰਕੇ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਸੰਗਤ ਨੂੰ ਪ੍ਰੇਰਨਾ ਦੇ ਕੇ ਪ੍ਰੇਰਨਾ ਹੋ ਰਹੀ ਹੈ। ਇਸ ਕਰਕੇ ਕਿੰਤੂ ਪਰੰਤੂ ਕਰਨ ਵਾਲਿਓ, ਇਸ ਦਰ ਤੇ ਆ ਕੇ ਤੱਕੋ ਨਜ਼ਾਰਾ ਬਾਬਾ ਦੀਪ ਸਿੰਘ ਜੀ ਦੇ ਦਰ ਦਾ। ਗੁਰਬਾਣੀ ਹੀ ਪੜ੍ਹੀ ਜਾਂਦੀ ਹੈ ਕੇਵਲ, ਇੱਥੇ ਕੋਈ ਦੂਜਾ ਕੋਈ ਜਾਦੂ ਟੂਣਾ, ਧਾਗਾ ਤਵੀਤ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ ਗੱਲ ਕਰਦੇ ਹੋ ਤੇ ਤੱਕੋ, ਤੁਸੀਂ ਆਪਣੇ ਅਸਥਾਨਾਂ ਤੇ ਵੀ ਕਈ ਮਹਾਂਪੁਰਸ਼ਾਂ ਦੇ ਨਾਂ ਲੈਂਦੇ ਹੋ, ਉਦੋਂ ਫਿਰ ਗੁਰੂ ਗੋਬਿੰਦ ਸਿੰਘ ਜੀ ਤੇ ਗੁਰੂ ਰਾਮਦਾਸ ਜੀ, ਗੁਰੂ ਨਾਨਕ ਦੇਵ ਜੀ ਉਦੋਂ ਨਹੀਂ ਹੁੰਦੇ? ਇਸ ਕਰਕੇ ਕਿੰਤੂ ਪਰੰਤੂ ਨਾ ਕਰੋ। ਆਪ ਜੀ ਸਿੱਖ ਕੌਮ ਨੂੰ ਜੇ ਹੁਣ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕੀਤੀ ਏ, ਸੰਗਤ ਚੁਪਹਿਰਿਆਂ ਦੇ ਨਾਲ ਜੁੜ ਰਹੀ ਏ, ਆਪ ਜੀ ਇਹ ਅਰਦਾਸ ਕਰੋ ਤੇ ਸਿੱਖਾਂ ਨੂੰ ਗੁਰੂ ਸਾਹਿਬ ਜੀ ਆਪਣੀ ਕਿਰਪਾ ਕਰਕੇ ਆਪਣੇ ਚਰਨਾਂ ਦੇ ਨਾਲ ਲਾਈ ਰੱਖਣਾ ਤੇ ਬਾਬਾ ਦੀਪ ਸਿੰਘ ਜੀ ਦੇ ਨਾਂ ਤੇ, ਚੁਪਹਿਰੇ ਦੇ ਨਾਂ ਤੇ ਕੋਈ ਕਿੰਤੂ ਪਰੰਤੂ ਨਾ ਕਰੋ। ਆਪ ਜੀ ਤੱਕੋ ਆ ਕੇ ਨਜ਼ਾਰਾ। ਜੇਬਾਂ ਜਿਹੜੀਆਂ ਗੁਰੂ ਰਾਮਦਾਸ ਜੀ ਨੇ ਖੋਲ੍ਹ ਕੇ ਬਾਬਾ ਦੀਪ ਸਿੰਘ ਜੀ ਨੂੰ ਕਿਹਾ, ਜੇਬਾਂ ਮੇਰੀਆਂ ਤੇ ਹੱਥ ਤੇਰਾ ਹੈ। ਕਲਗੀਆਂ ਵਾਲੇ ਨੇ ਵੀ ਜੇਬਾਂ ਖੋਲ੍ਹ ਕੇ ਕਿਹਾ ਹੈ ਤੇ ਦੀਪ ਸਿੰਘਾ, ਜੇਬਾਂ ਜਿਹੜਾ ਹੈ ਨਾ ਮੇਰਾ ਹੈ ਤੇ ਹੱਥ ਤੇਰਾ ਹੈ। ਇਸ ਕਰਕੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਚੁਪਹਿਰੇ ਤੇ ਕਿੰਤੂ ਪਰੰਤੂ ਨਾ ਕਰੋ। ਹੱਕ ਸੱਚ ਚੈਨਲ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੁਨੇਹਾ ਘਰ ਘਰ ਪਹੁੰਚਾਉਂਦੇ ਨੇ। ਕਿੰਤੂ ਪਰੰਤੂ ਨਾ ਕਰੋ। ਇੱਥੇ ਕੇਵਲ ਤੇ ਕੇਵਲ ਲੱਖਾਂ ਹੀ ਜਾਣੇ ਆ ਨਾ, ਲੱਖਾਂ ਹੀ ਜਾਣੇ ਗੁਰਬਾਣੀ ਨਾਲ ਜੁੜ ਰਹੇ ਨੇ। ਆਪ ਜੀ ਦੇ ਸਾਰਿਆਂ ਦੇ ਚਰਨਾਂ 'ਚ ਨਮਸਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਸਰ ਹੀ ਕਈ ਲੋਕ ਕਹਿੰਦੇ ਨੇ ਕਿ ਐਤਵਾਰ ਹੀ ਕਿਉਂ ਸੰਗਤ ਆਉਂਦੀ ਹੈ, ਅੱਗੇ ਪਿੱਛੇ ਕਿਉਂ ਨਹੀਂ ਆਉਂਦੀ? ਪਰ ਦੇਖਿਆ ਜਾਵੇ ਤਾਂ ਦੂਜਿਆਂ ਡੇਰੇ 'ਚ ਚਾਹੇ ਵੀਰਵਾਰ ਜਾਣ, ਚਾਹੇ ਮੰਗਲਵਾਰ ਜਾਣ, ਉਹ ਕੋਈ ਕਿੰਤੂ ਪਰੰਤੂ ਨਹੀਂ।
ਇਹ ਤੇ ਐਤਵਾਰ ਤੇ ਤਾਂ ਹੈਗਾ ਜੀ, ਕਈਆਂ ਨੂੰ ਕੰਮਕਾਰ ਵਿਹਾਰ ਤੇ ਜਾਂਦੇ ਆਉਂਦੇ ਆ, ਐਤਵਾਰ ਛੁੱਟੀ ਦਾ ਦਿਨ ਹੁੰਦਾ ਹੈ। ਇਸ ਕਰਕੇ ਇਹਦੇ ਵਾਰ ਦੇ ਵਿੱਚ ਕੋਈ ਚੱਕਰ ਨਹੀਂ। ਜਿਵੇਂ ਕਹਿੰਦੇ ਆ ਨਾ, ਤਿੱਥ ਵਾਰ ਨਾ ਜੋਗੀ ਜਾਣੇ, ਰੁੱਤ ਵਾਰ ਨਾ ਕੋਏ, ਕੋਈ ਵਾਰ ਦਾ ਚੱਕਰ ਹੀ ਕੋਈ ਨਹੀਂਗਾ। ਮੇਨ ਤੇ ਇੱਥੇ ਦੱਸੋ, ਕੋਈ ਧਾਗੇ ਤਵੀਤ ਥੋੜ੍ਹੀ ਦਿੱਤੇ ਜਾਂਦੇ ਨੇ। ਇੱਥੇ ਤੇ ਗੁਰਬਾਣੀ ਦਾ ਟੋਟਲ ਹੀ ਓਟ ਆਸਰਾ ਹੈ। ਆਪ ਜੀ ਤੱਕੋ ਤੇ ਸਹੀ ਨਜ਼ਾਰਾ ਆ ਕੇ। ਇਸ ਕਰਕੇ ਬਾਬਾ ਦੀਪ ਸਿੰਘ ਜੀ ਤੇ ਤੇ ਚੁਪਹਿਰਾ ਸਾਹਿਬ ਤੇ ਕਿੰਤੂ ਪਰੰਤੂ ਨਾ ਕਰੋ। ਬਾਬਾ ਦੀਪ ਸਿੰਘ ਜੀ ਆਪ ਪ੍ਰਤੱਖ ਹੋ ਕੇ ਗੁਰੂ ਸਾਹਿਬ ਜੀ ਦੀਆਂ ਜੇਬਾਂ ਵਿੱਚੋਂ ਲੈ ਕੇ ਦਾਤਾਂ ਉਹ ਵੰਡ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਚੁਪਹਿਰਾ ਜਸਮ ਜਪਤ ਸਮਾਗਮ ਤੇ ਕਿੰਤੂ ਪਰੰਤੂ ਕਰਨ ਵਾਲਿਆਂ ਨੂੰ ਬਾਬਾ ਜੀ ਨੇ ਮੂੰਹ ਤੋੜਵਾਂ ਜਵਾਬ ਦਿੱਤਾ ਹੈ ਕਿ ਇੱਥੇ ਆ ਕੇ ਦੇਖੋ ਕਿ ਕਿਵੇਂ ਸੰਗਤ ਵੱਡੀ ਗਿਣਤੀ ਵਿੱਚ ਨਤਮਸਤਕ ਹੁੰਦੀ ਹੈ, ਧੰਨ ਧੰਨ ਬਾਬਾ ਦੀਪ ਸਿੰਘ ਦੇ ਗੁਣਗਾਨ ਕਰਦੀ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ, ਜਿੱਥੇ ਕਿ ਚੁਪਹਿਰਾ ਜਪ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਸੰਗਤ ਨਤਮਸਤਕ ਹੋਣ ਲਈ ਪਹੁੰਚਦੀ ਹੈ ਔਰ ਧੰਨ ਧੰਨ ਬਾਬਾ ਦੀਪ ਸਿੰਘ ਤੋਂ ਖੁਸ਼ੀਆਂ ਪ੍ਰਾਪਤ ਕਰਦੀ ਹੈ। ਸੋ ਵੱਡਾ ਇਕੱਠ ਜਿਹੜਾ ਕਿ ਹਰ ਐਤਵਾਰ ਨੂੰ ਦੇਖਣ ਨੂੰ ਮਿਲਦਾ ਹੈ। ਸੋ ਸੰਗਤਾਂ ਇੱਥੇ ਆ ਕੇ ਬਾਣੀ ਪੜ੍ਹਦੀ, ਸੇਵਾ ਕਰਦੀ ਤੇ ਆਪਣਾ ਜਨਮ ਸਫਲ ਕਰਦੀ ਹੈ।